ਤਿੰਨ ਦਿਨ ਪਹਿਲਾਂ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਪ੍ਰਵਾਸੀ ਕਸ਼ਮੀਰੀ ਜੋ ਕੰਬਲ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਕੋਲੋਂ ਚਾਕੂ ਦੇ ਨਾਲ ਅ, ਜਿਹੜਾ ਹੈ ਜ਼ਬਰਦਸਤੀ ਚਾਰ ਹਜ਼ਾਰ ਰੁਪਏ ਅਤੇ ਮੋਬਾਈਲ ਖੋਹਣ ਵਾਲੇ ਝਪਟਮਾਰ ਨੂੰ ਸਿੰਬਲ ਚੌਂਕੀ ਬਟਾਲਾ ਦੀ ਪੁਲਿਸ ਨੇ ਤਿੰਨ ਦਿਨ ਵਿੱਚ ਹੀ ਗ੍ਰਿਫਤਾਰ ਕਰ ਲਿਆ। ਦੱਸ ਦਈਏ, ਮੋਟਰਸਾਈਕਲ ਸਵਾਰ ਦੋ ਝਪਟਮਾਰਾਂ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਵਿਖੇ ਸਬਜ਼ੀ ਖਰੀਦਣ ਜਾ ਰਹੇ ਪ੍ਰਵਾਸੀ ਕਸ਼ਮੀਰੀਆਂ ਸੁਨਾਵਾਲੀਆਂ ਕੋਲੋਂ ਜਿਹੜਾ ਹੈ ਉਹ ਚਾਰ ਹਜ਼ਾਰ ਰੁਪਏ ਅਤੇ ਜਾਵੇਦ ਅਹਿਮਦ ਕੋਲ ਜਿਹੜਾ ਹੈ ਫੋਨ ਖੋਹ ਲਿਆ ਸੀ ਅਤੇ ਸੋਨਾਵਲੀ ਨੂੰ ਚਾਕੂ ਦਾ ਜਿਹੜਾ ਹੈ ਉਹ ਵਾਰ ਕਰਕੇ ਉਹ ਉਹਨਾਂ ਕੋਲ ਜਿਹੜਾ ਹੈ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ। ਤੇ ਸਿੰਬਲ ਚੌਂਕੀ ਇੰਚਾਰਜ ਅਸ਼ੋਕ ਕੁਮਾਰ ਨੇ ਦੱਸਿਆ ਹੈ ਕਿ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਕਿ ਲੁੱਟ ਖੋਹ ਜਿਹੜਾ ਜਿਨ੍ਹਾਂ ਨੇ ਕੀਤੀ ਹੈ, ਉਹਨੇ ਆਕਾਸ਼ ਮਸੀਹ ਵਾਸੀ ਲੌਂਗੋਵਾਲ ਅਤੇ ਉਸਦੇ ਇੱਕ ਸਾਥੀ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਹੈ। ਆਕਾਸ਼ ਮਸੀਹ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉੱਥੇ ਹੀ ਉਸ ਕੋਲੋਂ ਲੁੱਟੇ ਗਏ ਚਾਰ ਹਜ਼ਾਰ ਰੁਪਏ ਅਤੇ ਮੋਬਾਈਲ ਫੋਨ ਵੀ ਬਰਾਮਦ ਕਰ ਲਿਆ ਗਿਆ, ਜਦਕਿ ਉਸਦੇ ਸਾਥੀ ਦੀ ਤਲਾਸ਼ੀ ਜਿਹੜੀ ਹੈ ਫਿਲਹਾਲ ਕੀਤੀ ਜਾ ਰਹੀ ਹੈ। ਤੇ ਗੱਲਬਾਤ ਕਰ ਲੈਂਦੇ ਹਾਂ, ਜਾਣਕਾਰੀ ਲੈ ਲੈਂਦੇ ਹਾਂ ਪੀੜਿਤ ਪ੍ਰਵਾਸੀ ਕਸ਼ਮੀਰੀ ਅਤੇ ਅ, ਚੌਂਕੀ ਦੇ ਇੰਚਾਰਜ ਤੋਂ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ।
मैं कश्मीर का रहने वाला हूँ। यहाँ शाल के काम करते हैं हम। साथ ये घटना हुई कि जिस वक्त यहाँ पे हमारे दो बंदे, तीन बंदे सब्जी लेने गए बाहर, तो वहाँ से सब्जी लेके वापस आ रहे थे, तो उनके साथ हाथापाई हो गई। दो बंदे आ गए मोटरसाइकिल पे, उन्होंने उनको ਫੜ लिया, एक फ़ोन ले लिया और चार हज़ार रुपये नकदी ले लिया उससे और एक का हाथ काट लिया, तो उसके सात टांके आए हैं हाथ में। तो फिर हमने केस दर्ज दर्ज की थी बटाले थाने, तो वहाँ से यहाँ चौकी पे आ गए, जो कानवान चौकी पड़ती है रोड पे, उन्होंने उसको जब्त कर लिया, पूरा सामान लेके वही पढ़ लिया। तो हम thank you करते हैं पुलिस बटाले के एस एच ओ साहब के, सबके हम शुक्रगुजार है जिन्होंने हमारे साथ ऐसा अच्छा कर दिया। दो दिन ते दो दिन से हो गए, दो दो ही दिन लगे सर, दो ही दिन लगे।
ਲੱਗਦਾ ਪੁਲਿਸ ਨੇ ਵਧੀਆ ਕੰਮ ਕੀਤਾ ਤੁਹਾਡਾ?
बहुत बढ़िया, बहुत बढ़िया, हम बहुत शुक्रगुजार है पुलिस का, यहाँ पे बटाले का बहुत शुक्र, बहुत अच्छा काम करके दिखाया।
ਤੀਹ ਬਾਰਾਂ ਚੌਵੀ ਨੂੰ ਨਾ ਕਸ਼ਮੀਰੀ ਆਏ ਨੇ ਸਾਡੇ ਇੱਥੇ ਤੇ ਕੀ ਕੰਬਲ ਵਗੈਰਾ ਵੇਚਦੇ ਨੇ। ਤਿੰਨ ਜਾਣੇ ਗਾਂਧੀ ਕੈਂਪ ਤੋਂ ਸਬਜ਼ੀ ਲੈ ਕੇ ਤੇ ਵਾਪਸ ਆ ਰਹੇ ਸੀਗੇ। ਸਾਢੇ ਬਾਰਾਂ ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਸਵਾਰ, ਦੋ ਤੇ ਕੀ ਸਵਾਰ ਆਏ ਆ, ਜਿਨ੍ਹਾਂ ਨੇ ਉਹਨਾਂ ਕੋਲ ਚਾਰ ਹਜ਼ਾਰ ਰੁਪਈਆ ਤੇ ਇੱਕ ਕੋਲ ਤੇ ਮੋਬਾਈਲ ਖੋਹ ਲਿਆ। ਉਹ ਜਿਹੜਾ ਅਸੀਂ ਇਹਦੀ ਤੇ ਤਫਤੀਸ਼ ਤੇ ਕਰ ਰਹੇ ਸੀਗੇ, ਕਰਦੇ ਕਰਦੇ ਤੇ ਲੌਂਗੋਵਾਲ ਤੋਂ ਆਕਾਸ਼ ਮਸੀਹ ਨਾਮ ਆ ਇਹਦਾ, ਉਹਨੂੰ ਤੇ ਗ੍ਰਿਫਤਾਰ ਕਰਕੇ ਤੇ ਚਾਰ ਹਜ਼ਾਰ ਰੁਪਈਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਦੇ ਵਾਰ ਕੀਤਾ ਸੀਗਾ ਉਹ ਵੀ ਬਰਾਮਦ ਕਰ ਲਿਆ। ਇਹ ਤੇ ਲੌਂਗੋਵਾਲ ਦਾ ਰਹਿਣ ਵਾਲਾ ਜੀ। ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਇੱਥੇ। ਮੋਟਰਸਾਈਕਲ ਤੇ ਜਾਲੀ ਇਹਨਾਂ ਨੇ ਨੰਬਰ ਪਲੇਟ ਲਾਈ ਆ ਤੇ ਇਹਨਾਂ ਤੋਂ ਅਜੇ ਹੋਰ ਵੀ ਤੇ ਤਫਤੀਸ਼ ਚੱਲ ਰਹੀ ਆ। ਹੋਰ ਵੀ ਲੁੱਟਾਂ ਖੋਹਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਵਾ, ਉਹਨਾਂ ਨੂੰ ਤੇ ਟਰੇਸ ਹੋਣ ਦੀ ਆਸ। ਸਰ ਤੇ ਚਾਕੂ ਨਾਲ ਵਾਰ ਕੀਤਾ ਜੀ ਉੱਤੇ। ਚਾਕੂ ਬਰਾਮਦ ਕਰ ਲਿਆ ਗਿਆ ਜੀ। ਚਾਰ ਹਜ਼ਾਰ ਰੁਪਈਆ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਬਰਾਮਦ ਕਰ ਲਿਆ।